ਪਾਣੀ ਬੜੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਤਿੰਨ ਤੁਹਾਨੂੰ ਗਾਵਾਂ ਹੌਲੇ ਭਾਅ ਤੁਹਾਨੂੰ ਦਿਖਾਉਣੀਆਂ ਵਾ। ਨੋਰਮਲ ਰੇਟ 'ਚ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਤੇ ਮੱਝਾਂ ਦੇ ਵਿੱਚ ਵੀ ਇੱਕ ਤੁਹਾਨੂੰ ਸੂਈ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਨੀਲੀ ਦੀ ਮੱਝ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰਪੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰਪੀਤ ਜੀ।
ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
99144945।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਫਿਰ ਚਾਰ।
ਅੱਜ ਰਪੀਤ ਜੀ ਚਾਰ ਆ, ਦੋ ਗਾਵਾਂ ਦੋ ਮੱਝਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਆ ਸ਼ੁਰੂਆਤ ਫਿਰ ਤੋਕੜ ਗੱਭਣ ਤੇ ਕਰ ਲਈਏ।
ਇਹ ਤੋਂ ਕਰ ਲਓ ਰਪੀਤ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਹਰਪ੍ਰੀਤ ਜੀ ਘਰ ਵਾਲਿਆਂ ਦੇ 2 ਮਹੀਨਿਆਂ ਦੀ ਆ ਤੇ ਆਪਾਂ ਕੱਲ ਡਾਕਟਰ ਆਪਣਾ ਪਿੰਡੋਂ ਖੜ ਕੇ ਚੈੱਕ ਕਰਾਈ ਆ, ਕਿਉਂਕਿ ਆਪਾਂ ਕਿਸੇ ਡਾਕਟਰ ਤੇ ਯਕੀਨ ਤੇ ਨਹੀਂ ਕਰਦੇ, ਆਪਣੇ ਡਾਕਟਰ ਤੇ ਯਕੀਨ ਕਰਦੇ ਆ।
ਅੱਛਾ, ਹਾਂਜੀ, ਠੀਕ ਹੈ।
ਤੇ ਉਹਨੇ ਆਖਿਆ ਵੀ 45 ਦਿਨਾਂ ਦੀ ਪੂਰੀ ਚੈੱਕ ਪਾਸ ਆ।
ਚੈੱਕ ਪਾਸ ਹੋ ਗਈ ਬਿਲਕੁਲ ਤੇ ਗਰੰਟੀ ਪੂਰੀ?
ਚੈੱਕ ਪਾਸ ਹੋ ਗਈ, ਹੋ ਗਈ ਰਪੀ ਜੀ, ਹੋ ਗਈ। ਪੂਰੀ 100% ਗਰੰਟੀ ਦੇਵਾਂਗੇ ਰਪੀ ਜੀ।
ਅੱਛਾ, ਇਹ ਆ ਕਿ ਕੋਈ ਜਾ ਕੇ ਆਪਣੀ ਚੈੱਕ ਕਰਾ ਲੇ।
ਹਾਂਜੀ ਹਾਂਜੀ। ਜਿੱਦਾਂ ਮਰਜ਼ੀ ਕੋਈ ਚੈੱਕ ਕਰਾ ਲੇ, 45 ਦਿਨਾਂ ਦੀ ਜੋ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਰੁਪਈਏ ਦਾ ਥੱਲੇ 8 ਵਜੇ 9 ਵਜੇ ਇਹਨਾਂ ਤਿਆਰ ਜੇ।
ਅੱਛਾ,
ਉਹਨਾਂ ਘਰ ਸਰ ਬੀਜੀ ਮਿਲੀ ਜੋ ਪਹਾੜੇ ਦੇ, ਉਹ ਮੰਨ ਲਓ ਵੀ ਇਹ ਟੀਕਾ ਵੀ ਲਵਾ ਸਕਦੀ ਆ।
ਠੀਕ। ਤੇ ਜੇ ਅਗਲੇ ਨੇ ਆਪਣੇ ਘਰੇ ਜਾ ਕੇ ਚੈੱਕ ਕਰਾਉਣੀ ਹੋਗੀ, ਉਹਦੇ ਕਿੰਨੇ ਦਿਨਾਂ ਦੀ ਗਰੰਟੀ ਹੋਊਗੀ?
45 ਦਿਨਾਂ ਦੀ।
ਨਹੀਂ ਨਹੀਂ, ਕਿੰਨੇ ਦਿਨ?
ਜੇ ਮੰਨ ਲਓ ਵੀ ਕਹਿੰਦੇ ਚੈੱਕ ਕਰਾਉਣੀ ਆ ਤੇ ਉਹਦੀ ਮੰਨ ਲਓ ਵੀ 15 ਦਿਨਾਂ ਤੱਕ ਗਾਰੰਟੀ ਹੋਊਗੀ।
ਹਾਂਜੀ, ਅੱਛਾ,
ਜਦੋਂ ਪੂਰੇ 2 ਮਹੀਨੇ ਹੋ ਜਾਣ ਫਿਰ ਚੈੱਕ ਕਰਾ ਲੇ।
15 ਦਿਨਾਂ ਤੱਕ ਜੋ ਵੀ ਆ ਆਪਣੀ ਚੈੱਕ ਕਰਾ ਲੇ ਤੇ ਬਾਅਦ ਚੋਂ ਦੀ ਨਹੀਂ ਕੋਈ ਵੀ।
ਹਾਂ, ਚੈੱਕ ਕਰਾ ਲੇ, ਨਾ ਨਾ ਬਾਅਦ ਚ ਦੀ।
ਠੀਕ ਹੈ ਜੀ। ਅੱਜ ਤਾਂ ਤਰੀਕ ਦੇ ਹਿਸਾਬ ਨਾਲ ਕੋਈ ਲਾ ਲੇ ਹਿਸਾਬ।
ਹਾਂ, 15 ਦਿਨਾਂ ਨੂੰ ਚੈੱਕ ਕਰਾ ਲੇ, 15 ਦਿਨਾਂ ਨੂੰ ਚੈੱਕ ਕਰਾ ਲੇ।
ਅੱਜ ਜਿਹੜੀ 28 ਤਰੀਕ ਆ, 28 ਅਪ੍ਰੈਲ 2024, ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ। ਬਾਕੀ ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਸੋਹਣੀ ਝੋਟੀ ਆ ਜਿਹੜੀ ਪਿੱਠ।
ਸੱਜਣ ਰੁਪਈ ਜੀ ਦੁੱਧ ਕੱਢਦੀ ਰਹੀ 16 ਕਿਲੋ ਦੇ, ਇਹਦੀ ਚੋਂਦੇ ਰਹੇ ਆ 15 16 ਕਿਲੋ ਖੁੱਲਾ ਡੁੱਲਾ।
ਠੀਕ ਆ, ਠੀਕ ਆ।
ਤੁਹਾਨੂੰ ਪਤਾ ਜਾਤ ਨਸਲ ਇਹਨੇ ਕੱਢਣਾ ਹੀ ਕੱਢਣਾ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਆ ਪਿੱਛੇ ਵੀ ਕਰੀ ਹਵਾਨਾ ਦੇਖ ਸਕਦੇ ਜੀ। ਬਾਕੀ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਹੈ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਇਹਦਾ 70,000 ਆ।
ਅੱਛਾ।
ਜੋ ਮਾਣ ਤਾਣ ਕਰਾਉਣਾ ਕਰਾ ਲਓ।
ਕਰ ਦਈਏ ਵਿੱਚ ਮਾਣ ਤਾਣ ਕੁਛ, ਵਾਢੀਆਂ ਵੁੱਡੀਆਂ ਚੱਲਣ ਦੀਆਂ ਵਾ।
ਜਾਂ 3000 ਕਰ ਦੇਣੇ ਆ।
ਅੱਛਾ, 67,000 ਦੀ ਦੇ ਦੋ।
67 ਦੀ ਜੇ ਕਰਾਉਣਾ ਤੁਸੀਂ ਕਰਾ ਲਓ। ਹਾਂ ਨਾ ਮੁੜ 65,000 ਵੀ ਕਰਦੇ ਨੇ, ਮੁੜ ਕੇ ਵੀਰ ਹੁਣੀ ਬਹੁਤੇ ਘੱਟ ਪੈਸੇ ਲਾ ਦਿੰਦੇ ਆ।
ਪੂਰੇ 65 ਦੇ ਕਰ ਦਈਏ ਫਿਰ। ਅੱਛਾ।
ਫਿਰ ਗੁੱਸਾ ਜਿਹਾ ਆਉਂਦਾ ਕਿ ਮੁੱਲ ਤੇ ਉਹਨਾਂ ਜਾਇਜ਼ ਹੀ ਮੰਗਿਆ।
ਠੀਕ ਆ, ਕੋਈ ਨਹੀਂ, ਗੁੱਸਾ ਨਾ ਕਰਿਆ ਕਰੋ, ਠੰਡੇ ਰਿਹਾ ਕਰੋ।
ਹਾਂਜੀ ਹਾਂਜੀ। ਇੱਕ ਬੇਨਤੀ ਹੈ ਵੀ ਜਿਹੜੇ ਵੀਰ ਭਰਾ ਨੇ ਲੈਣੀ, ਦੋ ਤਿੰਨ ਨਾ ਵੀਡੀਓ ਵੇਖ ਕੇ ਫਿਰ ਫੋਨ ਲਾਇਆ ਕਰੋ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਮੱਝ, ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ ਤੇ ਮਿਲ ਕੇ ਮੈਨੂੰ ਵੀ ਚੰਗੀ ਲੱਗੀ ਆ। ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
ਇਹਦੇ ਥੱਲੇ ਵੀ, ਇਹਦੇ ਥੱਲੇ 9 ਕਿਲੋ ਦੁੱਧ ਤਿਆਰ ਜੀ।
ਹੈਗਾ ਪੱਕਾ ਦੁੱਧ 9 ਲੀਟਰ?
ਪੱਕਾ ਪੱਕਾ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ।
ਤੇ ਬੱਚਾ ਵੀ ਹੈਗਾ ਇਹਦਾ?
ਬੱਚਾ ਆਹ ਕੱਟੀ ਹੈ ਵੀਰ ਜੀ, ਆਹ ਕੱਟੀ ਜੀ।
ਕੱਟੀ ਆ ਦੇਖ ਸਕਦੇ, ਥੋੜੀ ਉੱਚੇ ਬੱਚੇ ਵਾਲੀ ਆ ਇਹ।
ਹਾਂ,
ਤੇ ਮਗਰ ਵੀ ਇਹਦੇ ਕੱਟੀ, ਕੱਟੀ ਮਗਰ ਚੰਗੀ ਆ ਉਤਰਾ।
ਚੰਗੀ ਕੱਟੀ ਹੈ ਵੀ, ਟੀਕੇ ਦੀ ਕੱਟੀ ਚੰਗੀ ਹੈ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਚੰਗੇ ਕੱਦ ਕਾਠ ਦੀ ਹੈ ਵੀ, ਕੱਦ ਕਾਠ ਪੱਖੋਂ ਦੋਵੇਂ ਮੱਝਾਂ ਉੱਚੀਆਂ। ਮੱਝ ਨਾਰਮਲ ਮੱਝਾਂ ਦੇ ਹਿਸਾਬ ਨਾਲ ਲਾਈਏ ਤੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਵੀ 65,000 ਦੀ ਦੇ ਦਾਂਗੇ।
ਇੱਥੇ ਵੀ 65 ਦੀ, 65 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ।
ਇਹ ਵੀ 65 ਦੀ ਦੇ, ਉਹ ਲੈ ਜੇ ਭਾਵੇਂ ਇਹ ਲੈ ਜੇ।
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਜੀ ਫਿਰ ਆ ਕਾਲੀ ਗਾਂ ਤੋਂ ਕਰਨੀ ਆਪਾਂ?
ਇਹ ਵੀ ਆਪਾਂ ਇਹ ਜੋੜਾ ਵੇਚ ਗਿਆ ਆ।
ਅੱਛਾ।
ਆਪਾਂ ਪਰਸੋਂ ਵੀਡੀਓ ਨਹੀਂ ਪਾਈ, ਤੇ ਉਹ ਜੰਮੂ ਦੇ ਬੰਦਿਆਂ ਨੇ ਲਿਆ ਤੇ ਅੱਜ ਸ਼ਾਮੀ ਲੈ ਜਾਣਾ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਵੀਡੀਓ ਤੇ ਵੀ ਗਿਆ ਉਦਣ ਫਿਰ?
ਵੀਡੀਓ ਤੇ ਵੀ ਵਿਕਿਆ ਆਪਣਾ।
ਅੱਛਾ, ਆ ਜੋੜਾ ਹੀ ਜਿਹੜਾ ਵਾ ਜੰਮੂ ਜਾਣਾ ਵਾ, ਇੱਕ ਸੂਈ ਆ ਤੇ ਇੱਕ ਗੱਭਣ ਹੈ।
ਹਾਂਜੀ ਹਾਂਜੀ। ਹਾਂ, ਜੰਮੂ ਜਾਣਾ ਵੀ ਜੀ, ਇੱਕ ਗੱਬੜ ਹੈ।
ਫਿਰ ਦੂਰ ਦੂਰ ਹੀ ਮਾਲ ਘੱਲਦੇ ਜੀ ਹੁਣ ਫਿਰ।
ਹਾਂਜੀ, ਉਹ ਤੁਹਾਡੀ ਹਰ ਵੀ ਵੀਡੀਓ ਤੇ ਜਾਂਦਾ ਨਹੀਂ ਤਾਂ ਸਾਨੂੰ ਕੌਣ ਜਾਣਦਾ ਏਡੀ ਦੂਰ।
ਚਲੋ ਇਹ ਆ ਕਿ ਸਾਰਿਆਂ ਨਾਲ ਰਲ ਮਿਲ ਕੇ ਹੀ ਆ।
ਹਾਂਜੀ ਹਾਂਜੀ।
ਹਾਂਜੀ, ਤੇ ਹੁਣ ਫਿਰ ਕਿਹੜੀ ਗਾਂ ਦਿਖਾਈ ਇਹਨੇ?
ਹਾਂ, ਆਹ ਲਾਲ ਤੋਂ ਸ਼ੁਰੂ ਕਰ ਲਈਏ ਜੀ।
ਇਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਤੋਂ ਬਿਨਾਂ ਵੀ ਜੀ।
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਵੀ ਇਹਦਾ 7 ਕਿਲੋ ਤਿਆਰ ਜੀ।
7 ਕਿੱਲੋ ਹੈਗਾ ਪੱਕਾ ਦੁੱਧ?
7 ਕਿਲੋ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋਲੇ।
ਤੋਰੋ ਹਾਂ ਇੱਕ ਵਾਰੀ ਨਾ ਫਿਰ। ਗਾਂ ਬਣੀ ਜੇ ਕਿ ਨਹੀਂ?
ਇਹ ਹਰਪ੍ਰੀਤ ਜੀ ਟੀਕਾ ਭਰੇ ਨੂੰ ਹੋ ਗਿਆ, ਮੰਨ ਲਓ 15-20 ਦਿਨ ਹੋ ਗਏ।
ਠੀਕ ਹੈ, ਅੱਜ ਲੈ ਆਇਓ ਜੀ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਹੁੰਦੀਆਂ ਵਾ, ਉਹਨਾਂ ਦੀ ਤੁਸੀਂ ਤਸੱਲੀ ਆਪਣੀ ਆਪ ਕਰਕੇ ਖੜਨੀ ਆ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ ਹੁੰਦੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਥੋੜ੍ਹੇ ਦੁੱਧ ਵਾਲੀ ਆ, ਪੈਸੇ ਤੁਸੀਂ ਖਰਚਣੇ ਆ, ਚਵਾਈ ਵੀ ਤੁਸੀਂ ਆਪ ਕਰਕੇ ਖੜਨੀ।
ਤੇ ਇਹਦਾ ਮੁੱਲ?
ਮੁੱਲ ਦਾ ਰੁਪਈਏ ਦਾ 20,000 ਆ।
ਅੱਛਾ, 18 ਦੇ ਦਈਏ।
ਅੱਗੋਂ ਤੁਸੀਂ ਦੱਸ ਕਿੰਨੇ ਦੇ ਦਈਏ? 15 ਦੇ ਰੁਪਈਏ ਦੇਵਾਂਗੇ, 15 ਹੀ ਦੇ ਦਾਂਗੇ ਰੁਪਈਏ।
ਅੱਛਾ, 15,000 ਦੀ ਦੇ ਦੋਗੇ। ਠੀਕ ਹੈ ਜੀ। ਤੇ ਜਿਹੜੀ ਆਹ ਵਾਲੀ ਆਪਣੇ ਕੋਲ ਦੂਸਰੇ ਨੰਬਰ ਤੇ ਆ, ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਦੁੱਧ ਰੁਪਈਏ ਥੱਲੇ ਜ਼ਿਆਦਾ ਹੀ, ਹੁਣ ਘਟ ਗਿਆ, ਹੁਣ 10-11 ਕਿਲੋ ਤਿਆਰ ਹੋਊਗਾ, ਤਿਆਰ ਹੈ ਰੁਪਈਏ।
10-11 ਲੀਟਰ ਹੈਗਾ ਵਾ। ਤੇ ਇਹਦਾ ਬੱਚਾ ਹੈਗਾ?
ਬੱਚਾ ਉਹ ਅੱਛਾ ਰੁਪਈਏ ਦਾ ਹੋਊਗਾ।
ਆਹ ਬੱਚਾ ਖਲੋਤਾ ਸੀ ਇਹਦਾ ਜਿਹੜਾ। ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਕਈ ਵੀਰ ਦੂਰ ਦੇ ਹੁੰਦੇ ਆ, ਨਹੀਂ ਪਹੁੰਚ ਸਕਦੇ, ਉਹ ਵੀਡੀਓ ਕਾਲ ਤੇ ਕੋਈ ਵੀਰ ਆਪਣਾ ਚਵਾ ਲੇ ਦੋ ਟਾਈਮ, ਕਿਉਂਕਿ ਫੋਨ ਤੇ ਸਾਰਿਆਂ ਦੇ ਕੋਲ ਹੁੰਦੇ ਹੀ ਆ। 10 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹਦੇ ਕੋਲ ਦੱਸਦੇ ਆ। ਆ ਲੈ ਅੱਜ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਦਾ ਰੁਪਈਏ ਦਾ 30,000 ਆ।
30,000,
ਅੱਗੋਂ ਤੁਸੀਂ ਦੱਸ ਦਿਓ ਕਿੰਨਾ ਦੇ ਦੇ ਦਾਂਗੇ ਰੁਪਈਏ ਜੀ।
27,000 ਦੀ ਦੇ ਦਈਏ। ਠੀਕ ਹੈ ਜੀ।
ਹਾਂਜੀ, ਇਹੋ ਬੇਨਤੀ ਰੁਪਈਏ, ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਪਾਸ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਠੀਕ ਹੈ ਜੀ,
ਤੇ ਉਹ ਜਿਹੜੀ ਗੱਭਣ ਮੱਝ ਆ, ਉਹਦੀ 15 ਦਿਨਾਂ ਤੱਕ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਇੱਥੇ ਆ ਕੇ ਕੋਈ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।